ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਰੈਣ ਸਾਹਿਬ, ਪਤਾ ਹੀ ਹੈ ਦੁਨੀਆ ਦੇ ਵਿੱਚ ਸਮੇਂ-ਸਮੇਂ ਸਿਰ ਕੋਈ ਬਥੇਰੀਆਂ ਜੰਗਾਂ ਲੱਗਦੀਆਂ ਰਹਿੰਦੀਆਂ ਨੇ, ਪੁਰਾਣੇ ਸਮੇਂ ਤੋਂ ਲੱਗਦੀਆਂ ਆ ਰਹੀਆਂ ਨੇ ਔਰ ਬਹੁਤ ਸਾਰੇ ਆਮ ਹੁਣ ਤਾਂ ਲੋਕ ਵੀ ਸਿਆਣੇ ਹੈਗੇ ਨੇ, ਲੋਕਾਂ ਨੂੰ ਪਤਾ ਵੀ ਇੱਕ ਉਹਨਾਂ ਨੇ ਵੀ ਛਿੰਗੜੀ ਛੇੜ ਕੇ ਆਪ ਪਿੱਛੇ ਹੋ ਜਾਣਾ ਤੇ ਉਹ ਤੋਂ ਬਾਅਦ ਕਿਸੇ ਨਾ ਕਿਸੇ ਨੂੰ ਫਸਾ ਦੇਣਾ। ਤੇ ਹੁਣ ਕਹਿੰਦੇ ਅਪੀਲ ਹੋ ਰਹੀ ਹੈ ਵੀ ਇਹ ਜਿਹੜਾ ਅਮਰੀਕਾ ਅਤੇ ਸਹਿਯੋਗੀਆਂ ਦੇ ਵੱਲੋਂ ਇਜ਼ਰਾਈਲ ਨੂੰ ਯੁੱਧ ਦੀ ਅਪੀਲ ਕਹਿ ਕਰ। ਕੀ ਖਬਰ ਹੈ ਪ੍ਰੈਜ਼ੀਡੈਂਟ ਸਾਹਿਬ?
ਦੇਖੋ, ਇਜ਼ਰਾਈਲ ਦੀ ਗੱਲ ਕਰੀਏ ਤਾਂ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਉਹਨਾਂ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਆਮ ਜਿਹੜੇ ਲੋਕ ਵੀ ਕਾਫੀ ਵੱਡੀ ਗਿਣਤੀ 'ਚ ਮਰੇ ਨੇ ਤੇ ਬੱਚਿਆਂ ਦੀਆਂ ਵੀ ਮੌਤਾਂ ਹੋਈਆਂ ਨੇ, ਔਰਤਾਂ ਦੀਆਂ ਵੀ ਮੌਤਾਂ ਹੋਈਆਂ ਨੇ। ਤਾਂ ਹੁਣ ਜੋ ਲਿਬਨਾਨ ਦੀ ਗੱਲ ਕਰੀਏ ਜਾਂ ਹਿਜ਼ਬੁੱਲਾ ਦੀ ਗੱਲ ਕਰੀਏ, ਜੋ ਉਹਦੇ ਖਿਲਾਫ ਇਜ਼ਰਾਈਲ ਵੱਲੋਂ ਇਹ ਵੱਡੇ ਪੱਧਰ ਤੇ ਜਿਹੜੇ ਆ ਹਮਲੇ ਪਿਛਲੇ ਦਿਨਾਂ ਦੌਰਾਨ ਕੀਤੇ ਗਏ ਨੇ, ਜਿਹਦੇ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਲੋਕਾਂ ਦੀ ਜਿਹੜੀ ਆ ਮੌਤਾਂ ਵੀ ਹੋਈਆਂ ਨੇ ਤੇ ਕੁਝ ਕੈਨੇਡੀਅਨਸ ਵੀ ਉਹਦੇ ਵਿੱਚ ਮਾਰੇ ਗਏ ਨੇ। ਤੇ ਇਹਦੇ ਨਾਲ ਉਸ ਤੋਂ ਪਹਿਲਾਂ ਅਸੀਂ ਦੇਖਿਆ ਵੀ ਉੱਥੇ ਜਿਸ ਢੰਗ ਨਾਲ ਪੇਜਰ ਦੇ ਵਿੱਚ ਧਮਾਕੇ ਹੋਏ ਨੇ ਤੇ ਉਹਦੇ ਨਾਲ ਵੀ ਇਹ ਕਾਫੀ ਜਣਿਆਂ ਦੀ ਮੌਤ ਹੋਈ ਹੈ।
ਜੀ,
ਤਾਂ ਹੁਣ ਅਮਰੀਕਾ ਤੇ ਉਸ ਤੇ ਜੋ ਸਹਿਯੋਗੀ ਮੁਲਕ ਨੇ, ਜਿਹਦੇ ਵਿੱਚ ਇਹ ਬਾਕੀ ਦੇ ਜਿਹੜੇ ਜੀ ਸੈਵਨ ਕੰਟਰੀਜ਼ ਨੇ, ਕੁਝ ਜਿਹੜੇ ਮਿਡਲ ਈਸਟਰਨ ਕੰਟਰੀ ਨੇ ਤੇ ਨਾਲ ਕੁਝ ਯੂਰਪ ਦੇ ਜੋ ਸਹਿਯੋਗੀ ਨੇ, ਸੋ ਸਾਰਿਆਂ ਵੱਲੋਂ ਇਹ ਅਪੀਲ ਕੀਤੀ ਗਈ ਹੈ ਇਜ਼ਰਾਈਲ ਨੂੰ, ਉਹਨਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਬੈਂਜਾਮਿਨ ਨੇਤਨਯਾਹੂ ਨੂੰ, ਕਿ ਤੁਸੀਂ ਇੱਕੀ ਦਿਨ ਵਾਸਤੇ ਜਿਹੜਾ ਆ ਇਹ ਸੀਜ਼ ਫਾਇਰ ਕਰ ਲਓ, ਯੁੱਧ ਵਿਰਾਮ ਕਰ ਲਓ। ਤੇ ਇਹ ਅਪੀਲ ਜਿਸ ਢੰਗ ਨਾਲ ਉੱਥੇ ਕਨਫਲਿਕਟ ਵੱਧ ਰਿਹਾ, ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਗੱਲ ਕਹੀ ਆ ਵੀ ਇਜ਼ਰਾਈਲ ਤੇ ਲੈਬਨਾਨ ਦੇ ਬਾਰਡਰ ਦੇ ਉੱਪਰ ਇੱਕੀ ਦਿਨ ਵਾਸਤੇ ਜਿਹੜੀ ਆ ਸੀਜ਼ ਫਾਇਰ ਜਿਹੜੀ ਆ ਉਹ ਕਰ ਦੇਣੀ ਚਾਹੀਦੀ ਆ ਤੇ ਇਹਦੇ ਨਾਲ ਜਿਹੜੇ ਹਾਲਾਤ ਨੇ ਕੁਝ ਸੁਖਾਵੇਂ ਜਿਹੜੇ ਨੇ ਹੋ ਸਕਦੇ ਨੇ ਪਰ ਦੂਜੇ ਪਾਸੇ ਜੇਕਰ ਇਜ਼ਰਾਈਲ ਦੀ ਗੱਲ ਕਰੀਏ, ਉਹ ਉਹਨਾਂ ਦੇ ਪ੍ਰਾਈਮ ਮਿਨਿਸਟਰ ਜਿਹੜੇ ਬੈਂਜਾਮਿਨ ਨੇਤਨਯਾਹੂ ਦੀ ਗੱਲ ਕਰੀਏ, ਕਿਉਂਕਿ ਉਹ ਵੀ ਇਹ ਨਿਊਯਾਰਕ ਦੇ ਵਿੱਚ ਆਏ ਹੋਏ ਨੇ, ਜਿਹੜੇ ਇੱਥੇ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਦੀ ਮੀਟਿੰਗ ਹੈ, ਪਰ ਉਹਨਾਂ ਨੇ ਜੋ ਆਪਣਾ ਇਹ ਗੱਲ ਹੈ ਉਹ ਉਹਦੇ ਤੇ ਆਪਣੇ ਤੇ ਅੜੇ ਹੋਏ ਨੇ ਵੀ ਅਸੀਂ ਇਹ ਸੀਜ਼ ਫਾਇਰ ਨਹੀਂ ਕਰਨੀ ਹੈ, ਤਾਂ ਜੋ ਅਸੀਂ ਹਿਜ਼ਬੁੱਲਾ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤੇ ਉਸੇ ਕਾਰਵਾਈ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ।
ਜੀ।
ਉਹ ਆਪਣੀ ਜਿੱਦ ਤੇ ਅੜੇ ਹੋਏ ਨੇ। ਪਰ ਦੂਜੇ ਪਾਸੇ ਜਿੰਨੇ ਵੀ ਸਹਿਯੋਗੀ ਮੁਲਕ ਨੇ, ਜਿਹਦੇ ਵਿੱਚ ਅਮਰੀਕਾ, ਜੀ ਸੈਵਨ ਕੰਟਰੀਜ਼ ਨੇ, Australia, Saudi Arabia, Qatar, United Arab Emirates ਵਰਗੇ ਜਿਹੜੇ ਮੁਲਕ ਨੇ, ਸੋ ਇਹਨਾਂ ਨੇ ਅਪੀਲ ਕੀਤੀ ਹੈ। ਹੁਣ ਲੱਗ ਨਹੀਂ ਰਿਹਾ ਕਿ ਹਾਲ ਦੀ ਘੜੀ ਇਜ਼ਰਾਈਲ ਇਸ ਅਪੀਲ ਨੂੰ ਜਿਹੜਾ ਮੰਨਦਾ ਹੋਇਆ ਨਜ਼ਰ ਆ ਰਿਹਾ ਕਿ ਆਉਣ ਵਾਲੇ ਦਿਨਾਂ ਦੌਰਾਨ ਅਗਰ ਉਹ ਸੀਜ਼ ਫਾਇਰ ਵਾਲੇ ਪਾਸੇ ਨੂੰ ਵਾਧਾ ਤਾਂ ਇਸ ਖੇਤਰ ਦੇ ਵਿੱਚ ਜਿਹੜੀ ਆ ਕੁਝ ਹੱਦ ਤੱਕ ਜਿਹੜੀ ਆ ਉਹ ਸ਼ਾਂਤੀ ਜਿਹੜੀ ਆ ਉਹ ਬਣ ਸਕਦੀ ਆ।
ਜੀ ਜੀ
ਤੇ ਇਹਦੇ ਨਾਲ ਜੇਕਰ ਅਸੀਂ ਗੱਲ ਕਰੀਏ ਜਿਹੜੀ ਕੈਨੇਡੀਅਨ ਪਾਰਲੀਮੈਂਟ ਹੈ ਕਿਉਂਕਿ ਅਸੀਂ ਦੇਖਿਆ ਕਿ ਇੱਕ ਜਿਹੜਾ ਇਹ ਮਤਾ ਸੀਗਾ ਬੇਭਰੋਸਗੀ ਦਾ, ਉਹ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦਾ ਗਿਆ ਤੇ ਉਹ ਮਤਾ ਕਿਉਂਕਿ ਜਿਹੜੀ ਐਨਡੀਪੀ ਤੇ ਨਾਲ ਬਲਾਕ ਕਿਊਬਿਕਾ ਦੀ ਗੱਲਬਾਤ ਕਰੀਏ ਤਾਂ ਮਤਾ ਉਹ ਪਾਸ ਨਹੀਂ ਹੋ ਸਕਿਆ।
ਜੀ, ਜੀ,
ਪਰ ਜਿਵੇਂ ਪਹਿਲਾਂ ਵੀ ਅਸੀਂ ਜ਼ਿਕਰ ਕਰ ਰਹੇ ਹਾਂ ਵੀ ਇਹ ਜਿਹੜੇ ਪੀਅਰ ਪੋਲੀਅਫ ਸਾਹਿਬ ਨੇ ਕਾਹਲੀ ਦੇ ਵਿੱਚ ਨੇ, ਕੰਜ਼ਰਵੇਟਿਵ ਪਾਰਟੀ ਕਾਹਲੀ ਦੇ ਵਿੱਚ ਹੈ ਕਿ ਫਟਾਫਟ ਸਰਕਾਰ ਨੂੰ ਸੁੱਟਿਆ ਜਾਵੇ, ਫਟਾਫਟ ਇੱਥੇ ਜਿਹੜੀਆਂ ਚੋਣਾਂ ਦਾ ਬਿਗਲ ਵੱਜੇ ਤਾਂ ਸੱਤਾ ਦੇ ਉੱਪਰ ਉਹ ਵਾਪਸੀ ਕਰ ਸਕਣ। ਤਾਂ ਕੱਲ੍ਹ ਉਹਨਾਂ ਵੱਲੋਂ ਇੱਕ ਹੋਰ ਬੇਭਰੋਸਗੀ ਦਾ ਮਤਾ ਆ ਉਹ ਪਾਰਲੀਮੈਂਟ ਦੇ ਵਿੱਚ ਲਿਆਂਦਾ ਗਿਆ ਆ ਤੇ ਇਹਦੇ ਵਿੱਚ ਉਹਨਾਂ ਨੇ ਦੋਸ਼ ਜਿਹੜੇ ਆ ਤੇ ਲਿਬਰਲ ਸਰਕਾਰ ਤੇ ਲਾਏ ਹੋਏ। ਇਹਨਾਂ ਦੇ ਸਮੇਂ ਦੇ ਵਿੱਚ ਕਹਿੰਦੇ ਵੀ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ, ਕ੍ਰਾਈਮ ਬਹੁਤ ਜ਼ਿਆਦਾ ਵੱਧ ਗਿਆ ਆ, ਹਾਊਸਿੰਗ ਜਿਹੜੀ ਅਫੋਰਡੇਬਿਲਟੀ ਆ ਉਹ ਕਹਿੰਦੇ ਵੀ ਵੱਸੋਂ ਬਾਹਰ ਹੋ ਗਈ ਆ ਤੇ ਬਹੁਤ ਸਾਰੇ ਸਰਕਾਰ ਦੇ ਜਿਹੜੇ ਇਹ ਕੰਮ ਨੇ ਉਹਨਾਂ ਨੂੰ ਲੈ ਕੇ ਇਸ ਮਤੇ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਨੇ। ਤੇ ਇੱਕ ਹੋਰ ਜਿਹੜਾ ਮਤਾ ਆ ਜਿਹੜਾ ਬੇਭਰੋਸਗੀ ਦਾ ਆ ਕੱਲ੍ਹ ਉਹ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦਾ ਗਿਆ, ਤਾਂ ਇਸ ਮਤੇ ਦੇ ਉੱਪਰ ਹੁਣ ਮੰਗਲਵਾਰ ਵਾਲੇ ਦਿਨ ਜਿਹੜੀ ਆ VOTING ਹੋਵੇਗੀ। ਤਾਂ ਹਾਲ ਦੇ ਸਮੇਂ ਦੇਖੀਏ ਵੀ ਜਿਸ ਢੰਗ ਨਾਲ ਇਹ ਬਲਾਕ ਕਿਊਬਿਕਾ ਦੀ ਗੱਲ ਕਰੀਏ, ਉਹਨਾਂ ਨੇ ਉਨੱਤੀ ਅਕਤੂਬਰ ਤੱਕ ਦਾ ਸਮਾਂ ਦਿੱਤਾ ਹੋਇਆ ਆ ਤੇ ਐਨਡੀਪੀ ਦੀ ਵੀ ਗੱਲ ਕਰੀਏ ਹਾਲ ਦੀ ਘੜੀ ਲੱਗ ਨਹੀਂ ਰਿਹਾ ਕਿ ਉਹ ਇਲੈਕਸ਼ਨ ਦੇ ਮੂਡ ਦੇ ਵਿੱਚ ਨੇ, ਤਾਂ ਇਹ ਦੂਜਾ ਮਤਾ ਵੀ ਨਹੀਂ ਲੱਗ ਰਿਹਾ ਕਿ ਇਹ ਵੀ ਜਿਹੜਾ ਆ ਇਹ ਪਾਸ ਹੋ ਸਕੇਗਾ, ਸਰਕਾਰ ਜਿਹੜੀ ਆ ਡਿੱਗੇਗੀ। ਪਰ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਕੰਜ਼ਰਵੇਟਿਵ ਪਾਰਟੀ ਹੋਰ ਵੀ ਇਹੋ ਜਿਹੇ ਜਿਹੜੇ ਮਤੇ ਆ ਲਿਆ ਸਕਦੀ ਆ। ਸੋ ਉਹ ਮਤੇ ਤੇ ਮਤਾ ਜਿਹੜਾ ਲਿਆ ਰਹੇ ਨੇ ਕਿ ਸਰਕਾਰ ਨੂੰ ਕਿਸੇ ਨਾ ਕਿਸੇ ਪਾਸਿਓਂ ਜਿਹੜਾ ਆ ਘੇਰ ਕੇ ਕਿਸੇ ਨਾ ਕਿਸੇ ਕਾਰਨ ਨਾਲ ਉਹ ਇਹੋ ਜਿਹੇ ਕਾਰਨ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਜਿਹਦੇ ਨਾਲ ਬਲਾਕ ਕਿਊਬਿਕ ਜਾਂ ਐਨਡੀਪੀ ਵਾਲੇ ਵੀ ਮਜਬੂਰ ਹੋ ਜਾਣ ਤੇ ਉਹਦੇ ਹੱਕ ਦੇ ਵਿੱਚ VOTING ਪਾਉਣ। ਇਹ ਹੁਣ ਦੂਜੇ ਮਤੇ ਤੇ ਜਿਹੜੀ VOTING ਹੈ ਆਉਣ ਵਾਲੇ ਮੰਗਲਵਾਰ ਵਾਲੇ ਦਿਨ ਹੋਵੇਗੀ।
ਜੀ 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 ਪ੍ਰਧਾਨ ਸਾਹਿਬ, ਸੋ ਇਹ ਤਾਂ ਖਬਰਾਂ ਤੁਹਾਡੇ ਤੱਕ ਪਹੁੰਚਾਇਆ S L window and doors. So weather change ਹੋਣ ਤੋਂ ਪਹਿਲਾਂ ਪਹਿਲਾਂ ਭਾਈ ਵਿੰਡੋਆਂ ਚੇਂਜ ਕਰਾ ਲਓ, ਨਹੀਂ ਤਾਂ ਜਿੱਥੇ ਆਪਾਂ ਨੂੰ ਪਤਾ ਹੀ ਆ ਵੀ ਹੁਣ ਤਾਂ ਸਿਟੀ ਆਫ ਬਰੈਂਪਟਨ ਨੇ ਪਾਣੀ ਦੇ ਬਿੱਲ ਵੀ ਹੋਰ ਵਧਾਤੇ। ਇਹ ਤਾਂ ਭਾਈ ਅੰਦਰ ਬੈਠੇ ਸਭ ਕੁਝ ਵਧਾਈ ਜਾਂਦੇ ਨੇ, ਤਨਖਾਹਾਂ ਵਧਾ ਲੈਂਦੇ ਨੇ, ਲੋਕਾਂ ਨੂੰ ਹੋਰ ਗਲ ਘੁੱਟਣ ਦੇ ਲਈ ਉਹਨਾਂ ਦੇ ਬਿੱਲ ਵਧਾ ਦਿੰਦੇ ਨੇ, ਤੇ ਉਹ ਨਾ ਸਕੇ ਵੀ ਤੁਹਾਡਾ ਹੀਟਿੰਗ ਕੂਲਿੰਗ ਵਾਲੇ ਵੀ ਬਿੱਲ ਹੋਰ ਵੱਧ ਜਾਣ ਕਿਤੇ ਗੈਸ ਵਾਲੇ। ਉਹ ਤੋਂ ਪਹਿਲਾਂ ਪਹਿਲਾਂ ਵਿੰਡੋਆਂ ਚੇਂਜ ਕਰਾ ਲਓ। ਐਸਐਲ ਵਿੰਡੋ ਐਂਡ ਡੋਰ ਛੇ ਸੌ ਸੰਤਾਲੀ ਨੌ ਸੌ ਛੱਬੀ ਜ਼ੀਰੋ ਜ਼ੀਰੋ ਸੰਤਾਲੀ ਤੇ ਕਾਲ ਕਰ ਲਿਓ। ਫੋਟੋਗ੍ਰਾਫੀ ਵੀਡੀਓਗ੍ਰਾਫੀ ਕਰਾਉਣੀ ਹੈ, ਇੱਕ ਵਧੀਆ ਟੀਮ ਹਾਇਰ ਕਰਨਾ ਚਾਹੁੰਦੇ ਹੋ, ਜੇ ਇੱਕ ਘੰਟੇ ਦਾ ਵੀ ਪ੍ਰੋਗਰਾਮ ਆ ਉਹ ਵੀ ਕਵਰ ਕਰ ਜਾਣਗੇ। ਸਰਦਾਰ ਫੋਟੋ ਗੈਲਰੀ ਵਾਲੇ ਤਿੰਨ ਸੌ ਪੈਂਹਠ ਸੱਤ ਸੌ ਸਤੱਤਰ ਇਕਤਾਲੀ ਬਵੰਜਾ ਤੇ ਕਾਲ ਕਰ ਲਿਓ ਤੁਸੀਂ ਇਹਨਾਂ ਦੇ ਨਾਲ। ਔਰ ਜੇ ਤੁਸੀਂ ਨਿਗਾਹ ਚੈੱਕ ਕਰਾਉਣੀ ਹੈ, ਨਿਗਾਹ ਵਾਲੀ ਐਨਕ ਚਾਹੀਦੀ ਹੈ, ਤੇ ਵੀਕਐਂਡ ਦੇ ਉੱਤੇ ਵੀ ਖੁੱਲੇ ਹੁੰਦੇ ਨੇ ਜੀ। ਜੀ ਐਂਡ ਜੀ ਆਈ ਡਾਕਟਰ ਬਰੈਂਪਟਨ ਦੇ ਵਿੱਚ ਰੇਲਾਸਨ ਔਰ ਮੇਵਸ ਦਾ ਇੰਟਰਸੈਕਸ਼ਨ ਹੈ। ਇਹ ਗਿੱਲ ਐਂਡ ਗਰੇਵਾਲ ਦੋਨੇ ਹਸਬੰਡ ਵਾਈਫ ਅੱਖਾਂ ਦੇ ਕਾਬਲ ਡਾਕਟਰ ਨੇ ਜੀ। ਨੌਂ ਜ਼ੀਰੋ ਪੰਜ ਚਾਰ ਨੌਂ ਸੱਤ ਪੰਦਰਾਂ ਗਿਆਰਾਂ ਤੇ ਕਾਲ ਕਰਕੇ ਬੁਕਿੰਗ ਕਰਵਾ ਲਿਓ। ਹਫਤੇ ਦੇ ਛੇ ਦਿਨ ਅਵੇਲੇਬਲ ਹੁੰਦੇ ਨੇ। ਜੀ ਐਂਡ ਜੀ ਆਈ ਡਾਕਟਰਸ ਆਪਟੀਮੀਟਰੀ ਤੇ ਆਪਟੀਕਲ ਸਟੋਰ ਹੈ। ਬਾਕੀ ਬ੍ਰਾਂਡ ਨੇਮ ਦੇ ਸਨਗਲਾਸਸ ਤੇ ਵੀਹ ਪਰਸੈਂਟ ਦਾ ਡਿਸਕਾਊਂਟ ਅਸੀਸ ਰੇਟ ਦਾ ਹਵਾਲਾ ਦੇਣ ਦੇ ਉੱਤੇ ਮਿਲੂਗਾ। ਪਾਰਟੀ ਛੋਟੀਆਂ ਜਾਂ ਵੱਡੀ, ਵੀਕਐਂਡ ਇੱਕ ਵਧੀਆ ਬੈਂਕਟ ਹਾਲ ਚਾਹੀਦਾ, ਸਵੀਟ ਮਾਲ ਵਾਲਿਆਂ ਨੇ ਫੁੱਲੀ ਰੈਨੋਵੇਟ ਕਰਤਾ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ। ਚਾਰ ਇੱਕ ਛੇ ਛੇ ਸੱਤ ਉਨੱਨਵੇਂ ਇਕਾਨਵੇਂ ਤੇ ਸੰਪਰਕ ਕਰ ਲਿਓ। ਭੈਣ ਸਾਹਿਬ, ਵੱਧਦੇ ਆਪਾਂ ਅਗਲੀ ਖਬਰ ਦੇ ਵੱਲ। ਤੇ ਭੈਣ ਸਾਹਿਬ, ਜਿੱਥੇ ਦਖਲਅੰਦਾਜ਼ੀ ਨੂੰ ਅ, ਲੈ ਕੇ ਪਿਛਲੇ ਸਾਲਾਂ ਦੇ ਅੰਦਰ ਬਹੁਤ ਸਾਰੀਆਂ ਖਬਰਾਂ ਆਈਆਂ ਭੈਣ ਸਾਹਿਬ, ਚਾਹੇ ਇੱਥੇ ਇਲੈਕਸ਼ਨ ਨੂੰ ਲੈ ਕੇ ਹੋਵੇ ਵੀ ਅ, ਇੱਥੇ ਦਖਲਅੰਦਾਜ਼ੀਆਂ, ਚਾਹੇ ਚਾਈਨਾ ਨੂੰ ਲੈ ਕੇ ਜਾਂ ਹੋਰ ਕਿਤੋਂ, ਜਿਹੜੀਆਂ ਬਹੁਤ ਸਾਰੇ ਕਈ ਵਾਰ ਭਾਰਤ ਤੇ ਵੀ ਦੋਸ਼ ਲੱਗੇ ਨੇ ਇੱਥੇ ਦੀ ਸਿਕਿਉਰਿਟੀ ਨੂੰ ਲੈ ਕੇ। ਤੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਵੀ ਵਿਦੇਸ਼ੀ ਤਾਕਤਾਂ ਦੇ ਵੱਲੋਂ ਕੈਨੇਡਾ ਤੇ ਜਸਟਿਨ ਟਰੂਡੋ ਨੂੰ ਬਦਨਾਮ ਕਰਨ ਦੀ ਕੀਤੀ ਗਈ ਸੀ ਕੋਸ਼ਿਸ਼। ਕੀ ਖਬਰ ਹੈ ਬਦਨ ਸਾਹਿਬ?
ਦੇਖੋ, ਵਿਦੇਸ਼ੀ ਦਖਲ ਨੂੰ ਲੈ ਕੇ ਸੁਣਵਾਈ ਲਗਾਤਾਰ ਚੱਲ ਰਹੀ ਹੈ। ਅਗਲੇ ਮਹੀਨੇ ਦੇ ਅੱਧ ਤੱਕ ਇਹ ਸੁਣਵਾਈ ਚੱਲਣੀ ਹੈ। ਤੇ ਹੁਣ ਜੋ ਸੀਨੀਅਰ ਇੰਟੈਲੀਜੈਂਸ ਅਫੀਸ਼ੀਅਲਸ ਨੇ, ਸੋ ਉਹਨਾਂ ਦੇ ਹਵਾਲੇ ਦੇ ਨਾਲ ਜੋ ਖਬਰਾਂ ਬਾਹਰ ਆ ਰਹੀਆਂ, ਜਿਹੜੇ ਕਿ ਆਲੀਆ ਤੈਯਬ ਨੇ, ਜਿਹੜੇ ਕਿ Deputy Chief of the Communication Security Establishment ਦੇ ਜਿਹੜੇ ਨੇ ਉਹ ਡਿਪਟੀ ਚੀਫ ਨੇ, ਸੋ ਇਹਨਾਂ ਵੱਲੋਂ ਜੋ ਫੋਰਨ ਇੰਟਰਫੇਰੈਂਸ ਤੇ ਜੋ ਗੱਲਬਾਤਾਂ ਸਾਹਮਣੇ ਲਿਆ ਕੇ ਰੱਖੀਆਂ ਗਈਆਂ ਨੇ, ਇਹਦੇ ਵਿੱਚ ਇਹਨਾਂ ਨੇ ਪ੍ਰਮੁੱਖ ਤੌਰ ਤੇ ਇਹ ਗੱਲ ਕਹੀ ਹੈ ਕਿ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਹੋਇਆ, ਇਸ ਕਤਲ ਦੇ ਦੋਸ਼ ਜਿਹੜੇ ਨੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਸਾਹਿਬ ਵੱਲੋਂ ਇਹ ਭਾਰਤ ਦੇ ਉੱਪਰ ਲਾਏ ਗਏ ਕਿ ਭਾਰਤ ਦੀ ਇਹਦੇ ਵਿੱਚ ਸਿੱਧੀ ਇਨਵੋਲਵਮੈਂਟ ਰਹੀ ਹੈ।
ਜੀ।
ਤੇ ਇਹਨਾਂ ਦੋਸ਼ਾਂ ਤੋਂ ਬਾਅਦ ਕਹਿੰਦੇ ਕਿ ਜਿਹੜਾ ਪ੍ਰੋ ਮੋਦੀ ਮੀਡੀਆ ਆ, ਜਿਹੜਾ ਕਿ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦਾ ਸਮਰਥਕ ਮੀਡੀਆ ਆ, ਚਾਹੇ ਉਹ ਕੈਨੇਡਾ 'ਚ ਹੋਵੇ, ਚਾਹੇ ਭਾਰਤ 'ਚ ਹੋਵੇ ਜਾਂ ਦੁਨੀਆ 'ਚ ਕਿਤੇ ਵੀ ਹੋਵੇ, ਸੋ ਇਹਨਾਂ ਨੇ ਕਹਿੰਦੇ ਵੀ ਇੱਕ ਇਹ ਵੱਡੇ ਪੱਧਰ ਤੇ ਇੱਕ ਜਿਹੜੀ ਮੁਹਿੰਮ ਜਿਹੜੀ ਆ ਇਹ ਛੇੜੀ ਆ, ਤੇ ਜਿਹਦੇ ਨਾਲ ਜਸਟਿਨ ਟਰੂਡੋ ਸਾਹਿਬ ਤੇ ਜਿਹੜੀ ਆ ਕੈਨੇਡਾ ਦਾ ਅਕਸ ਆ, ਸੋ ਉਸ ਨੂੰ ਖਰਾਬ ਕਰਨ ਦੀਆਂ ਕਹਿੰਦੇ ਕਾਫੀ ਕੋਸ਼ਿਸ਼ਾਂ ਹੋਈਆਂ। ਕਹਿੰਦੇ ਵੀ ਇਸ ਢੰਗ ਦਾ ਪ੍ਰਚਾਰ ਇਸ ਮੀਡੀਆ ਵੱਲੋਂ ਕੀਤਾ ਗਿਆ ਕਿ ਕੈਨੇਡਾ ਦੁਨੀਆ ਦੇ ਵਿੱਚ ਅਲੱਗ ਥਲੱਗ ਪੈ ਗਿਆ, ਜੀ ਸੱਤ ਦੇ ਵਿੱਚ ਕੈਨੇਡਾ ਦੀ ਕੋਈ ਪੁੱਛਗਿੱਛ ਨਹੀਂ ਰਹਿ ਗਈ ਹੈ। ਤੇ ਨਾਲ ਕਹਿੰਦੇ ਵੀ ਜਸਟਿਨ ਟਰੂਡੋ ਸਾਹਿਬ ਹੁਣਾਂ ਦਾ ਵੀ ਜਿਹੜਾ ਅਕਸ ਹੈ ਉਹ ਕਾਫੀ ਕਹਿੰਦੇ ਵੀ ਖਰਾਬ ਕਰਨੇ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਕਿ ਪਿਛਲੇ ਸਮੇਂ ਦੌਰਾਨ ਹੋਈਆਂ ਨੇ। ਤੇ ਇਹ ਜਿਹੜੀਆਂ ਗੱਲਾਂ ਬਾਤਾਂ ਨੇ ਗਲੋਬਲ ਮੀਡੀਆ ਦੇ ਜਿਹੜੇ ਵੱਲੋਂ ਵੀ ਜੋ ਰੈਪਿਡ ਰਿਸਪੌਂਸ ਮਕੈਨਿਜ਼ਮ ਹੈ, ਸੋ ਜੋ ਗਲੋਬਲ ਅਫੇਅਰਸ ਦੇ ਤੌਰ ਤੇ ਉਹਨਾਂ ਨੇ ਵੀ ਜਿਹੜੀ ਆਪਣੇ ਪੱਧਰ ਤੇ ਜਿਹੜੀ ਆ ਇਹ ਇਹ ਗੱਲਾਂ ਬਾਤਾਂ ਸਾਹਮਣੇ ਲਾਈਆਂ, ਉਹਦੇ ਵਿੱਚ ਵੀ ਚੀਜ਼ਾਂ ਸਾਹਮਣੇ ਆਈਆਂ ਨੇ। ਤਾਂ ਜਿਹੜੀਆਂ ਕਮਿਊਨੀਕੇਸ਼ਨ ਸਿਕਿਉਰਿਟੀ ਐਸਟੈਬਲਿਸ਼ਮੈਂਟ ਵੱਲੋਂ ਵੀ ਜਿਹੜੀਆਂ ਇਨਵੈਸਟੀਗੇਸ਼ਨਸ ਹੋਈਆਂ ਨੇ, ਸੋ ਇਹਦੇ ਵਿੱਚ ਵੀ ਇਸ ਤਰੀਕੇ ਦੀਆਂ ਚੀਜ਼ਾਂ ਨਿਕਲ ਕੇ ਆਈਆਂ। ਕਹਿੰਦੇ ਕਿ ਵੱਡੇ ਪੱਧਰ ਤੇ ਜਿਹੜਾ ਡਾਟਾ ਕੈਨੇਡੀਅਨਸ ਬਾਰੇ ਇਕੱਠਾ ਕੀਤਾ ਗਿਆ ਤਾਂ ਕਿ ਕਿ ਉਹਨਾਂ ਡਾਟੇ ਨੂੰ ਆਧਾਰ ਬਣਾ ਕੇ ਜਿਹੜਾ ਆ ਇੱਕ ਮਾਹੌਲ ਜਿਹੜਾ ਇਸ ਤਰੀਕੇ ਦਾ ਸਿਰਜਿਆ ਜਾਵੇ। ਇਹਦੇ ਵਿੱਚ ਚੀਨ ਦੇ ਉੱਪਰ ਵੀ ਦੋਸ਼ ਲੱਗੇ ਨੇ ਕਿ ਚੀਨ ਵੱਲੋਂ ਵੀ ਇਸ ਤਰੀਕੇ ਦੀਆਂ ਜਿਹੜੀਆਂ ਦਖਲ ਅੰਦਾਜ਼ੀ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਪਿਛਲੇ ਸਮੇਂ ਦੌਰਾਨ ਹੋਈਆਂ, ਤੇ ਇਹ ਇਹਨਾਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਚੀਜ਼ਾਂ ਵੀ ਨਿਕਲ ਕੇ ਆਈਆਂ ਨੇ ਕਿ ਜਿਹੜਾ ਪ੍ਰੋ ਮੋਦੀ ਮੀਡੀਆ ਆ, ਸੋ ਉਹਨਾਂ ਵੱਲੋਂ ਵੀ ਕਾਫੀ ਕੋਸ਼ਿਸ਼ਾਂ ਹੋਈਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਲਿਬਰਲ ਪਾਰਟੀ, ਜਸਟਿਨ ਟਰੂਡੋ ਤੇ ਕੈਨੇਡਾ ਦੀ ਇਮੇਜ ਨੂੰ ਜਿਹੜਾ ਆ ਉਹ ਖਰਾਬ ਕੀਤਾ ਜਾ ਸਕੇ। ਸੋ ਇਸ ਤਰੀਕੇ ਦੀ ਜਿਹੜੀਆਂ ਗੱਲਾਂ ਬਾਤਾਂ ਨੇ ਜੋ ਫੋਰਨ ਜਿਹੜੀ ਇੰਟਰਫੇਰੈਂਸ ਦੀ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ, ਸੋ ਉਹਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਇਹਦੇ ਨਾਲ ਜੇਕਰ ਹੋਰ ਖਬਰਾਂ ਦੀ ਗੱਲ ਕਰੀਏ ਤਾਂ ਏਅਰ ਕੈਨੇਡਾ ਦੀ ਇੱਕ ਜਿਹੜੀ ਫਲਾਈਟ ਹੈ, ਜਿਹੜੀ ਕਿ ਜਰਮਨੀ ਦੇ ਫਰੈਂਕਫਰਟ ਤੋਂ ਟੋਰਾਂਟੋ ਆ ਰਹੀ ਸੀ, ਤਾਂ ਉਹਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ ਦੱਸਿਆ ਜਾ ਰਿਹਾ ਵੀ ਐਡਨਬਰਗ ਦੇ ਵਿੱਚ ਲਿਜਾਣਾ ਪਿਆ। ਸੋ ਇੱਕ ਜਿਹੜਾ ਵਿੱਚ ਮੁਸਾਫਿਰ ਸਫ਼ਰ ਕਰ ਰਿਹਾ ਸੀਗਾ, ਸੋ ਉਹਨੂੰ ਐਮਰਜੈਂਸੀ ਜਿਹੜੀ ਆ ਹੈਲਪ ਦੀ ਜਿਹੜੀ ਜ਼ਰੂਰਤ ਪਈ ਆ, ਸੋ ਉਹਦੇ ਕਰਕੇ ਜਿਹੜੇ ਹਾਲਾਤ ਇਸ ਢੰਗ ਦੇ ਬਣੇ ਕਿ ਮੈਡੀਕਲ ਐਮਰਜੈਂਸੀ ਹੋਣ ਕਾਰਨ ਇਸ ਫਲਾਈਟ ਨੂੰ ਡਿਵਰਟ ਕਰਨਾ ਪਿਆ, ਤੇ ਹੋਰ ਜਿਹੜੇ ਜ਼ਿਆਦਾ ਜਿਹੜੇ ਆ ਪੈਸੇਂਜਰ ਕੌਣ ਸੀਗਾ ਤੇ ਹੋਰ ਉਹਦੇ ਬਾਰੇ ਜਿਹੜੇ ਜ਼ਿਆਦਾ ਜਿਹੜੇ ਰੀਜ਼ਨ ਹੈ ਉਹ ਜਿਹੜੇ ਆ ਇਸ ਫਲਾਈਟ ਵੱਲੋਂ ਨਹੀਂ ਦਿੱਤੇ ਗਏ ਨੇ।
ਜੀ।
ਤੇ ਪਿੰਦਰ ਜੀ, ਗੱਲ ਇੰਟਰਨੈਸ਼ਨਲ ਸਟੂਡੈਂਟਸ ਦੀ ਕਰਦੇ ਹਾਂ ਤਾਂ ਇੱਕ ਨੌਜਵਾਨ ਹੈ ਸਤਾਈਆਂ ਸਾਲਾਂ ਦਾ ਵਿਸ਼ਾਲ ਬਜਾਜ ਜੋ ਇਹ ਡੈਲਟਾ ਤੋਂ ਮਿਸਿੰਗ ਸੀਗਾ।
ਜੀ,
ਇਹ ਪਿਛਲੇ ਪੰਦਰਾਂ ਤਰੀਕ ਤੋਂ, ਪੰਦਰਾਂ ਸਤੰਬਰ ਤੋਂ ਇਹ ਨੌਜਵਾਨ ਇਹ ਮਿਸਿੰਗ ਚੱਲਿਆ ਆ ਰਿਹਾ ਸੀਗਾ ਤੇ ਆਖਰੀ ਵਾਰ ਇਸ ਨੂੰ ਤੇਰਾਂ ਸਤੰਬਰ ਨੂੰ ਜਿਹੜਾ ਸਰੀ ਵਿਖੇ ਦੇਖਿਆ ਗਿਆ ਸੀਗਾ। ਤੇ ਇਹਦੇ ਬਾਰੇ ਇਹ ਜਿਹੜਾ ਵੈਨਕੂਵਰ 'ਚ ਕੰਮ ਕਰਦਾ ਸੀ, ਤੇ ਜਿੱਥੇ ਕੰਮ ਕਰਦਾ ਸੀਗਾ ਤੇ ਉੱਥੇ ਦੇ ਇੰਪਲਾਇਰ ਨੇ ਫਿਰ ਪੁਲਿਸ ਨੂੰ ਸੂਚਿਤ ਕੀਤਾ, ਕਹਿੰਦੇ ਵੀ ਇਹ ਨੌਜਵਾਨ ਕਦੇ ਛੁੱਟੀ ਨਹੀਂ ਸੀ ਕਰਦਾ ਤੇ ਆਇਆ ਵੀ ਨਹੀਂ ਤੇ ਇਸਨੇ ਕਾਰਨ ਵੀ ਨਹੀਂ ਦੱਸਿਆ, ਤੇ ਕਹਿੰਦੇ ਵੀ ਇਹ ਫੋਨ ਵਗੈਰਾ ਵੀ ਜਿਹੜਾ ਸਾਡਾ ਜਵਾਬ ਵੀ ਨਹੀਂ ਦੇ ਰਿਹਾ, ਤਾਂ ਇਹਦੇ ਖਿਲਾਫ ਜਿਹੜਾ ਪੁਲਿਸ ਕੋਲ ਮਾਮਲਾ ਦਰਜ ਕਰਾਇਆ ਗਿਆ ਸੀਗਾ।
ਜੀ,
ਤੇ ਹੁਣ ਪਤਾ ਲੱਗਾ ਆ ਵੀ ਇਹ ਨੌਜਵਾਨ ਜਿਹੜਾ ਆ, ਜਿਹੜਾ ਉੱਥੇ ਦਾ ਐਲੈਕਸ ਫਰੇਜ਼ਰ ਬ੍ਰਿਜ ਹੈ ਵੀ ਉਹਦੇ ਤੋਂ ਇਸਨੇ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਹੈ, ਤਾਂ ਇਹਦੀ ਜਿਹੜੀ ਆ ਲਾਸ਼ ਹੈ ਇਹ ਬਰਾਮਦ ਕਰ ਲਈ ਗਈ ਹੈ। ਤੇ ਇਹਦੇ ਬਾਰੇ ਪੁਲਿਸ ਇਹ ਗੱਲ ਕਹਿ ਰਹੀ ਹੈ ਵੀ ਸਾਨੂੰ ਲੱਗਦਾ ਆ ਕਿ ਇਹਦੇ ਵਿੱਚ ਕੋਈ ਫੋਲ ਪਲੇ ਨਹੀਂ ਹੋਇਆ, ਤਾਂ ਇਸ ਨੌਜਵਾਨ ਵੱਲੋਂ ਜਿਹੜਾ ਆ ਸੁਸਾਈਡ ਜਿਹੜਾ ਕੀਤਾ ਗਿਆ। ਤਾਂ ਜਿਸ ਢੰਗ ਨਾਲ ਅਸੀਂ ਦੇਖਿਆ ਕਿ ਨੌਜਵਾਨਾਂ ਦੇ ਵਿੱਚ ਤੇ ਜੋ ਵੱਖ-ਵੱਖ ਕਾਰਨਾਂ ਕਰਕੇ ਜਿਹੜਾ ਸੁਸਾਈਡ ਕਰਨ ਦਾ ਰੁਝਾਨ ਹੈ ਉਹ ਪਿਛਲੇ ਸਮੇਂ ਦੌਰਾਨ ਕਾਫੀ ਵਧਿਆ ਆ ਇਹ ਕਾਫੀ ਚਿੰਤਾਜਨਕ ਵਰਤਾਰਾ ਆ।
ਜੀ,
ਸੋ ਇਹ ਵੀ ਜਿਹੜਾ ਇਹ ਨੌਜਵਾਨ ਹੈ, ਸੋ ਇਹਦੀ ਜਿਹੜੀ ਆ ਲਾਸ਼ ਬਰਾਮਦ ਹੋਈ ਹੈ, ਸੋ ਇਹਦੇ ਬਾਰੇ ਵੀ ਜਿਹੜਾ ਪੁਲਿਸ ਕਹਿ ਰਹੀ ਹੈ ਵੀ ਇਹਨੇ ਸੁਸਾਈਡ ਕੀਤਾ ਵੀ, ਹੋਰ ਕੋਈ ਕਾਰਨ ਜਿਹੜਾ ਸਾਨੂੰ ਨਜ਼ਰ ਨਹੀਂ ਆ ਰਿਹਾ। ਤੇ ਨਾਲ ਪਿੰਦਰ ਜੀ, ਗੱਲ ਪ੍ਰਾਈਡ ਗਰੁੱਪ ਦੀ ਕਰਦੇ ਆ, ਸੋ ਸਾਨੂੰ ਪਤਾ ਵੀ ਜਿਸ ਢੰਗ ਨਾਲ ਪਹਿਲਾਂ ਇਸ ਗਰੁੱਪ ਦੇ ਉੱਪਰ ਇਹ ਬਹੁਤ ਸਾਰੀਆਂ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆਈਆਂ, ਬੈਂਕਰਪਸੀ ਦਾ ਰਾਹ ਵੀ ਜਿਹੜਾ ਇਸ ਗਰੁੱਪ ਵੱਲੋਂ ਤਿਆਰ ਕੀਤਾ ਗਿਆ ਬਹੁਤ ਸਾਰੇ ਜਿਹੜੇ ਇਹਨਾਂ ਦੇ ਵੱਖ-ਵੱਖ ਜਿਹੜੇ ਬਿਜ਼ਨਸ ਨੇ ਸੋ ਉਹ ਵਾਈਂਡ ਅਪ ਹੋ ਰਹੇ ਨੇ।
ਜੀ,
ਪਰ ਇਹਦੇ ਵਿੱਚ ਜੇਕਰ ਅਸੀਂ ਪ੍ਰਾਈਡ ਗਰੁੱਪ ਲੌਜਿਸਟਿਕਸ ਦੀ ਗੱਲਬਾਤ ਕਰੀਏ, ਜਿਹੜਾ ਕਿ ਟਰੱਕਿੰਗ ਦੇ ਨਾਲ ਜੁੜਿਆ ਹੋਇਆ ਇਹਨਾਂ ਦਾ ਬਿਜ਼ਨਸ ਸੀਗਾ ਕਾਫੀ ਟਰੱਕ ਉਹਦੇ ਵਿੱਚ ਇਹਨਾਂ ਨੇ ਆਪਣੇ ਚਲਾ ਰਹੇ ਸਨ, ਕਾਫੀ ਡਰਾਈਵਰ, ਓਨਰ, ਆਪਰੇਟਰਸ ਨੂੰ ਹਾਇਰ ਕੀਤਾ ਹੋਇਆ ਸੀਗਾ।
ਜੀ,
ਸੋ ਉਹਦੇ ਵਿੱਚ ਜੋ ਅਦਾਲਤ ਦੇ ਵਿੱਚ ਜੋ ਸੁਣਵਾਈ ਚੱਲ ਰਹੀ ਸੀਗੀ ਤੇ ਉਹਦੇ ਵਿੱਚ ਜਿਹੜਾ ਜੌਹਲ ਜਿਹੜਾ ਫੈਮਿਲੀ ਹੈ, ਜੌਹਲ ਪਰਿਵਾਰ ਹੈ ਉਹਨਾਂ ਨੂੰ ਇਜਾਜ਼ਤ ਮਿਲ ਗਈ ਆ ਕਿ ਪ੍ਰਾਈਡ ਗਰੁੱਪ ਲੌਜਿਸਟਿਕਸ ਨੂੰ ਉਹ ਦੁਬਾਰਾ ਜਿਹੜਾ ਆ ਖਰੀਦ ਸਕਦੇ ਨੇ ਤੇ ਇਹ ਖਰੀਦਣ ਦੀ ਜਿਹੜੀ ਪ੍ਰਵਾਨਗੀ ਮਿਲ ਗਈ, ਕਿਉਂਕਿ ਜਿਹੜੇ ਵੀ ਇਹ ਜਿਹੜੇ ਲੈਣਦਾਰ ਸੀਗੇ, ਜਿਹੜੇ ਇਹਨਾਂ ਤੋਂ ਜਿਹਨਾਂ ਤੇ ਕਾਫੀ ਕੁਛ ਇਹ ਪੈਂਡਿੰਗ ਪਿਆ ਸੀਗਾ, ਸੋ ਇਸ ਚੀਜ਼ ਦਾ ਵਿਰੋਧ ਵੀ ਕਰ ਰਹੇ ਸੀ।
ਜੀ,
ਕੁਛ ਹੋਰ ਟਰੱਕਿੰਗ ਕੰਪਨੀਆਂ ਵੀ ਇਹਦੇ ਵਿੱਚ ਇਨਵੋਲਵ ਸੀਗੀਆਂ ਵੀ ਇਹ ਜਿਹੜਾ ਬਿਜ਼ਨਸ ਸੀਗਾ ਅਸੀਂ ਟੇਕ ਓਵਰ ਕਰ ਲਈਏ, ਕਿਉਂਕਿ ਇੱਥੇ ਜੱਜ ਸਾਹਿਬ ਨੇ ਹਵਾਲਾ ਇਹ ਦਿੱਤਾ, ਕਹਿੰਦੇ ਵੀ ਇਹ ਕੰਪਨੀ ਦੇ ਵਿੱਚ ਕਾਫੀ ਵੱਡੀ ਗਿਣਤੀ 'ਚ ਕਹਿੰਦੇ ਇੰਪਲਾਈਜ਼ ਕੰਮ ਕਰ ਰਹੇ ਨੇ, ਟਰੱਕ ਡਰਾਈਵਰ ਕੰਮ ਕਰ ਰਹੇ ਨੇ, ਤਾਂ ਅਗਰ ਇਹ ਬਿਜ਼ਨਸ ਜਿਹੜਾ ਬੰਦ ਹੁੰਦਾ ਆ ਜਾਂ ਇਹਦੇ ਵਿੱਚ ਕੋਈ ਹੋਰ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕਹਿੰਦੇ ਉਹ ਇੰਪਲਾਈਜ਼ ਹੀ ਆ ਵੱਡੀ ਪੱਧਰ ਤੇ ਕਹਿੰਦੇ ਜੌਬਸ ਜਾਣਗੀਆਂ, ਕਿਉਂਕਿ ਗਿਣਤੀ ਉਹਨਾਂ ਦੀ ਕਾਫੀ ਜ਼ਿਆਦਾ ਸੀਗੀ।
ਜੀ,
ਤਾਂ ਇਸ ਕਰਕੇ ਜਿਹੜਾ ਇਹ ਜੌਹਲ ਫੈਮਿਲੀ ਹੈ, ਸੋ ਉਹਨਾਂ ਨੂੰ ਹੀ ਇਹ ਜਿਹੜਾ ਪ੍ਰਾਈਡ ਗਰੁੱਪ ਲੌਜਿਸਟਿਕ ਜਿਹੜਾ ਟਰੱਕਿੰਗ ਦਾ ਇਹਨਾਂ ਦਾ ਕਾਰੋਬਾਰ ਸੀਗਾ, ਸੋ ਉਸ ਨੂੰ ਦੁਬਾਰਾ ਜਿਹੜਾ ਆ ਇਹ ਟੇਕ ਓਵਰ ਕਰਨੇ ਦੀ ਜਿਹੜੀ ਆ ਇਜਾਜ਼ਤ ਆ ਉਹ ਜੱਜ ਸਾਹਿਬ ਵੱਲੋਂ ਦੇ ਦਿੱਤੀ ਗਈ ਹੈ।
ਜੀ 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 ਪਤਿਆਣਾ ਸਾਹਿਬ, ਜੁੜੇ ਹੋਏ ਅਸੀਸ ਰੇਡੀਓ ਦੇ ਨਾਲ, ਮੈਂ ਤੁਹਾਡਾ ਹੋਸਟ ਦੋਸਤ ਪਰਮਿੰਦਰ ਸਿੰਘ ਖਮਾਣੋ ਤੇ ਕੱਲੀ ਕੱਲੀ ਖਬਰ ਕੁਲਤਰਨ ਸਿੰਘ ਪਤਿਆਣਾ ਹੋਰਾਂ ਨੇ ਪੂਰੀ ਡਿਟੇਲ ਦੇ ਵਿੱਚ ਪੇਸ਼ ਕੀਤੀ। ਮੈਨ ਸਾਹਿਬ, ਕੁਝ ਕੁ ਜਾਂਦੇ ਜਾਂਦੇ ਜੇ ਤੁਹਾਡੇ ਕੋਲ ਹੋਰ ਕੋਈ ਲੋਕਲ ਖਬਰਾਂ ਤੇ ਝਾਤ ਮਾਰਨੀ ਹੈ, ਨਹੀਂ ਤਾਂ ਫਿਰ ਆਪਾਂ ਸੋਮਵਾਰ ਵਾਲੇ ਦਿਨ ਇਹ ਸਾਰੀਆਂ ਖਬਰਾਂ ਕਵਰ ਕਰਾਂਗੇ। ਜੀ ਪਤਿਆਣਾ ਸਾਹਿਬ।
ਹਾਂ ਦੇਖੋ, ਇਹਦੇ ਵਿੱਚ ਪਿੰਦਰ ਜੀ ਇੱਕ ਹੈ ਕਿ ਜਿਹੜਾ ਇੱਕ ਕਾਫੀ ਚਰਚਾ ਦੇ ਵਿੱਚ ਵੀਡੀਓ ਆਈ ਸੀ, ਸੋ ਜਿਹਦੇ ਵਿੱਚ ਅਸੀਂ ਦੇਖਿਆ ਵੀ ਇੱਕ ਲੜਕੀ ਜਿਹੜੀ ਆ ਇਹ ਜਿਹਦਾ ਨਾਂ ਸਾਰਾ ਬੈਰਸ਼ਾਹ ਦੱਸਿਆ ਗਿਆ ਆ ਵੀ ਇੱਕ ਪੋਰਸ਼ ਗੱਡੀ ਸੀ, ਉਹਨੂੰ ਇੱਥੋਂ ਜਬਰੀ ਜਿਹੜੀ ਖੋਹ ਕੇ ਇਹ ਨਾਲੇ ਉਸ ਵਿਅਕਤੀ ਜਿਹੜਾ ਮਾਲਕ ਸੀਗਾ ਸੋ ਉਸ ਨੂੰ ਇਹ ਦਰੜ ਕੇ ਜਿਹੜਾ ਭੱਜ ਗਏ ਸੀ, ਉਹਦੀ ਗ੍ਰਿਫਤਾਰੀ ਹੋਈ ਸੀਗੀ।
ਜੀ,
ਤਾਂ ਇਸ ਮਾਮਲੇ ਦੇ ਵਿੱਚ ਟੋਰਾਂਟੋ ਨਾਲ ਸੰਬੰਧਿਤ ਛੱਤੀ ਸਾਲਾਂ ਦੇ ਇੱਕ ਹੋਰ ਵਿਅਕਤੀ ਦੇ ਉੱਪਰ ਜਿਹੜੇ ਚਾਰਜ ਲੱਗੇ ਨੇ ਕਿ ਉਹ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਆ ਇਨਵੋਲਵ ਦੱਸਿਆ ਜਾ ਰਿਹਾ, ਤਾਂ ਉਹਦੇ ਵੀ ਜਿਹੜੇ ਚਾਰਜਸ ਨੇ ਉਹ ਇਹ ਇਸ ਮਾਮਲੇ ਦੇ ਵਿੱਚ ਲਾਏ ਗਏ ਨੇ। ਤੇ ਨਾਲ ਜੇਕਰ ਅਸੀਂ ਬਰੈਂਪਟਨ ਸਿਟੀ ਦੀ ਵੀ ਗੱਲ ਕਰੀਏ ਤੇ ਇੱਥੇ ਜਿਹੜੇ ਪਿਛਲੇ ਦਿਨਾਂ ਦੌਰਾਨ ਕੁਛ ਇਹ ਹੁੱਲੜਬਾਜ਼ੀ ਦੀਆਂ ਘਟਨਾਵਾਂ ਹੋਈਆਂ ਸਨ, ਤਾਂ ਅਸੀਂ ਉਹਦੇ ਵਿੱਚ ਵੀ ਦੇਖਿਆ ਕਿ ਇਹ ਜਿਹੜਾ ਟ੍ਰਿਨਿਟੀ ਮਾਲ ਪਲਾਜ਼ਾ ਆ, ਸੋ ਉੱਥੇ ਵੀ ਕੁਝ ਕਾਰਵਾਈਆਂ ਪਿਛਲੇ ਦਿਨਾਂ ਦੌਰਾਨ ਵੀਕਐਂਡ ਤੇ ਹੋਈਆਂ ਸੀਆਂ, ਜਿਹਦੇ ਵਿੱਚ ਪੰਤਾਲੀ ਤੋਂ ਵਧੇਰੇ ਜਿਹੜੇ ਚਾਰਜਸ ਜਿਹੜੇ ਸੀਗੇ ਉਹ ਪੀਲ ਪੁਲਿਸ ਵੱਲੋਂ ਲਾਏ ਗਏ ਸੀਗੇ। ਸੋ ਇਹਨਾਂ ਚਾਰਜਸ ਦੇ ਨਾਲ ਇਹ ਵੀ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ ਕਿ ਪਿਛਲੇ ਦਿਨਾਂ ਦੌਰਾਨ ਇਹ ਜਿਹੜੇ ਜੁਰਮਾਨੇ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ, ਉਹ ਜੁਰਮਾਨੇ ਵੀ ਕਾਫੀ ਜਿਹੜੇ ਵਧਾਏ ਗਏ ਨੇ ਤੇ ਦੋ ਹਜ਼ਾਰ ਡਾਲਰ ਤੱਕ ਦਾ ਜਿਹੜਾ ਜੁਰਮਾਨਾ ਆ, ਉਹ ਵੀ ਅਗਰ ਇਹੋ ਜਿਹੇ ਜਿਹੜੇ ਹੁੱਲੜਬਾਜ਼ੀ ਦੀਆਂ ਜਿਹੜੀਆਂ ਘਟਨਾਵਾਂ ਨੇ, ਜਿਹੜਾ ਇਹ ਸ਼ੋਰ ਸ਼ਰਾਬਾ ਕਰਨੇ ਦੀਆਂ ਜਿਹੜੀ ਘਟਨਾਵਾਂ ਨੇ, ਅਗਰ ਕੋਈ ਇਹਦੇ ਵਿੱਚ ਇਨਵੋਲਵ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ ਨੇ। ਤੇ ਇਹਦੇ ਵਿੱਚ ਅਸੀਂ ਇਹ ਪਹਿਲਾਂ ਵੀ ਜਿਹੜਾ ਇਹ ਕਾਫੀ ਵਾਰ ਇਸ ਤਰੀਕੇ ਦੀ ਮੰਗ ਆਪਣੇ ਪੱਧਰ ਤੇ ਵੀ ਕੀਤੀ ਆ ਵੀ ਇਹ ਜਿਹੜੇ ਵੀ ਇਹ ਨੌਜਵਾਨ ਉੱਥੇ ਜਾ ਕੇ ਇਸ ਤਰੀਕੇ ਦੀਆਂ ਹੁੱਲੜਬਾਜ਼ੀਆਂ ਕਰਦੇ ਨੇ ਤੇ ਇਹਨਾਂ ਦੇ ਖਿਲਾਫ ਜਿਹੜੇ ਆ ਸਖਤ ਤੋਂ ਸਖਤ ਜਿਹੜੇ ਆ ਇਹ ਕੰਮ ਹੋਣੇ ਚਾਹੀਦੇ। ਤਾਂ ਇਹਦੇ ਵਿੱਚ ਉੱਨੀ ਗੱਡੀਆਂ ਜਿਹੜੀਆਂ ਸੀਆਂ ਉਹ ਜ਼ਬਤ ਕੀਤੀਆਂ ਗਈਆਂ ਸੀ, ਪੰਜ ਸੌ ਤੀਹ ਦੇ ਕਰੀਬ ਜਿਹੜੇ ਚਾਰਜਸ ਸੀਗੇ ਲਾਏ ਗਏ ਸੀਗੇ। ਤਾਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੌਰਾਨ ਇਸ ਤਰ੍ਹਾਂ ਦੀ ਜਿਹੜੀ ਸਖਤੀ ਹੈ ਉਹ ਬਰੈਂਪਟਨ ਦੇ ਵਿੱਚ ਵੀ ਦੇਖਣ ਨੂੰ ਮਿਲੇਗੀ।
ਜੀ ਪਧਿਆਣਾ ਸਾਹਿਬ, ਸੋ ਪਧਿਆਣਾ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤੇ ਜਰੂਰ ਸੰਪਰਕ ਕਰ ਲਿਓ ਪਧਿਆਣਾ ਸਾਹਿਬ ਦੇ ਨਾਲ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਗੱਲਬਾਤ ਕੀਤੀ ਹੈ। ਪਧਿਆਣਾ ਸਾਹਿਬ, ਜੇ ਮੈਨੂੰ ਪਤਾ ਤੁਹਾਡੇ ਕੋਲ ਪੂਰਾ ਪੂਰਾ ਟਾਈਮ ਹੁੰਦਾ ਹੈ, ਮੈਨੂੰ ਲੱਗਦਾ ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਹੋਣੀ ਹੈ ਇੱਕ ਕਾਲਰ ਦੇ ਨਾਲ, ਆਪਾਂ ਕਾਲ ਆਨਰ ਕਰ ਲਈਏ ਜੀ?
ਹਾਂ, ਕਰ ਲਓ ਜੀ।
ਜੀ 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 ਮੈਨੂੰ ਪਤਾ ਸਮਾਂ ਪਧਿਆਣਾ ਸਾਹਿਬ ਤੁਹਾਡੇ ਕੋਲ ਪੂਰਾ ਪੂਰਾ ਹੀ ਆ। ਜੀ ਮੱਲੀ ਲਿਖਿਆ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਜੀ ਜੀ ਜੀ।
ਐਕਸੀਡੈਂਟ ਹੋਇਆ ਬਹੁਤ ਤਗੜਾ, ਗੋਰਵੇ ਤੇ ਡੈਰੀ ਦੇ ਇੱਕ ਕੰਮ ਆਪਣਾ ਵੇਸਟ ਟਰੱਕ ਵਾਲੇ ਤੇ ਤੇ ਦੂਜੇ ਟਰੱਕ ਦਾ, ਉਹਦੀ ਡਿਟੇਲ ਥੋੜੀ ਹੈਗੀ ਤੇ ਦੱਸਿਓ।
ਤੁਹਾਡੀ ਆਵਾਜ਼ ਬੜੀ ਸਲੋ ਆਈ ਹੈ ਜੀ, ਥੋੜੀ ਜਿਹੀ ਉੱਚੀ ਦੱਸੋਗੇ ਮਾੜਾ?
ਮੈਂ ਕੱਲ ਐਕਸੀਡੈਂਟ ਹੋਇਆ ਸੀ ਭਾਜੀ ਕੱਲ ਗੋਰਵੇ ਐਂਡ ਡੈਰੀ ਤੇ।
ਅੱਛਾ ਜੀ।
ਟਰੱਕ ਤੇ ਤੇ ਨਾਲ ਦੂਸਰੇ ਟਰੱਕ ਨਾਲ, ਕਾਫੀ ਖਤਰਨਾਕ ਟਰੱਕ, ਕਿਹੜੀ ਲੇਡੀ ਟਰੱਕ ਚਲਾ ਰਹੀ ਸੀ ਗਾਰਬੇਜ ਟਰੱਕ, ਉਹਦੀ ਤਾਂ ਉੱਥੇ ਮੌਤ ਹੋ ਗਈ ਸੀ।
ਅੱਛਾ ਜੀ।
ਭਾਈ ਡਿਟੇਲ ਹੈਗੀ ਤੇ ਦੱਸਿਓ।
ਜੀ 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 ਰਾਣਾ ਸਾਹਿਬ, ਕੋਈ ਵੀਡੀਓ ਜਾਂ ਕੁਛ ਆਈ ਖਬਰ ਕੋਈ ਇਦਾਂ ਦੀ ਸਾਹਮਣੇ?
ਮੈਨੂੰ ਉਹਨਾਂ ਦਾ ਸਵਾਲ ਸੁਣਿਆ ਨਹੀਂ ਪਿੰਦਰ ਜੀ।
ਕੋਈ ਐਕਸੀਡੈਂਟ ਗੋਰਵੇ ਵਾਲੀ ਸਾਈਡ ਹੋਇਆ ਜੀ ਤੇ ਇੱਕ ਮੌਤ ਵੀ ਹੋਈ ਆ ਉੱਥੇ ਤੇ ਦੋ ਗੱਡੀਆਂ ਦੀ ਆਪਸੀ ਟੱਕਰ ਦੇ ਵਿੱਚ ਕੋਈ ਬਰੈਂਪਟਨ ਤੋਂ ਹੀ
ਵਿੱਚ ਕੱਲ ਇੱਕ ਜਿਹੜਾ ਗਾਰਬੇਜ ਵਾਲਾ ਟਰੱਕ ਹੈ ਤੇ ਉਹਦੀ ਜਿਹੜੀ ਇੱਕ ਟਰੈਕਟਰ ਟ੍ਰੇਲਰ ਦੇ ਨਾਲ ਟੱਕਰ ਹੋਈ ਸੀਗੀ, ਜਿਹਦੇ ਵਿੱਚ ਇੱਕ ਜਣੇ ਦੀ ਮੌਤ ਤੇ ਇੱਕ ਜਣਾ ਕ੍ਰਿਟੀਕਲ ਤੌਰ ਤੇ ਜਿਹੜਾ ਜ਼ਖਮੀ ਹੋਇਆ।
ਜੀ, ਜੀ।
ਇਹ ਗੋਰਵੇ ਡਰਾਈਵ ਤੇ ਜਿਹੜਾ ਇਹ ਖੇਤਰ ਹੈ ਆਪਣਾ ਡੈਰੀ ਦਾ ਡੈਰੀ ਦੇ ਗੋਰਵੇ ਡਰਾਈਵ ਤੇ ਐਕਸੀਡੈਂਟ ਕੱਲ ਹੋਇਆ ਸੀਗਾ, ਜਿਹੜਾ ਗਾਰਬੇਜ ਟਰੱਕ ਤੇ ਨਾਲ ਇੱਕ ਹੋਰ ਟਰੈਕਟਰ ਟ੍ਰੇਲਰ ਦੀ ਟੱਕਰ ਹੋਈ।
ਜੀ, ਜੀ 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 ਧੰਨਵਾਦ ਪ੍ਰਧਾਨ ਸਾਹਿਬ। ਸੋ ਪ੍ਰਧਾਨ ਸਾਹਿਬ, ਹੁੰਦੀ ਹੈ ਸੋਮਵਾਰ ਵਾਲੇ।